ਇਹ ਹੈ ਜੀ ਭਾਗ ਦੂਜਾ, ਤੇ ਦੂਜੇ ਭਾਗ 'ਚ ਆਪਾਂ ਗੱਲ ਕਰਦੇ ਹਾਂ ਜਿੱਥੋਂ ਪਿਛਲੀ ਵੀਡੀਓ ਖਤਮ ਹੋਈ ਸੀਗੀ। aurangzeb ਦਾ ਜਦੋਂ ਸਮਾਂ ਆਇਆ ਸੀਗਾ ਤਾਂ ਉਸ ਟਾਈਮ ਕੀ ਹੋਇਆ ਸੀਗਾ। ਲਿਖਿਆ ਹੋਇਆ ਵੀ aurangzeb ਦਾ ਸਮਾਂ ਜਦੋਂ ਆਇਆ ਤਾਂ ਮੁਗਲਾਂ ਦੀ ਧੱਕੇਸ਼ਾਹੀ ਹੱਦੋਂ ਵੱਧ ਗਈ ਸੀ। ਹੁਣ aurangzeb ਦਾ ਜਦੋਂ ਟਾਈਮ ਆਇਆ ਤਾਂ ਉਹਨੇ ਕੀ ਕੀਤਾ, ਸਿੱਖਾਂ ਨੂੰ, ਹਿੰਦੂਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਉਹਨਾਂ ਤੇ ਜ਼ੁਲਮ ਕਰਨੇ ਸ਼ੁਰੂ ਕਰਤੇ ਸੀਗੇ, ਕਿਉਂਕਿ aurangzeb ਦਾ ਮੇਨ ਮੋਟਿਵ ਇਹੀ ਸੀ ਵੀ ਮੈਂ ਤਾਂ ਆਪਣਾ ਮੁਸਲਿਮ ਧਰਮ ਇੱਥੇ ਲੈ ਕੇ ਆਉਣਾ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਹਰ ਇੱਕ ਮੁਸਲਿਮ ਐਵੇਂ ਦਾ ਸੀਗਾ। aurangzeb ਇੱਕ ਬਾਦਸ਼ਾਹ ਸੀਗਾ ਤੇ ਕਹਿਣ ਨੂੰ ਬਾਦਸ਼ਾਹ ਚੰਗੇ ਵੀ ਸੀਗੇ ਤੇ aurangzeb ਵਰਗੇ ਵੀ ਸੀਗੇ। ਤਾਂ aurangzeb ਨੇ ਸਿੱਖਾਂ ਨੂੰ, ਹਿੰਦੂਆਂ ਨੂੰ ਇੰਨਾ ਪਰੇਸ਼ਾਨ ਕੀਤਾ, ਤੰਗ ਕੀਤਾ, ਜ਼ੁਲਮ ਕੀਤੇ ਵੀ ਉਹਨਾਂ ਦੇ ਮੰਦਿਰ ਵੀ ਢਾਹ ਤੇ ਸੀਗੇ, ਗੁਰਦੁਆਰੇ ਵੀ ਢਾਉਣੇ ਸ਼ੁਰੂ ਕਰਤੇ ਸੀਗੇ। ਤੇ aurangzeb ਨੇ ਕੀ ਕੀਤਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜਦੋਂ ਸ਼ਹੀਦੀ ਹੋਈ ਸੀਗੀ, ਉਹ aurangzeb ਦੇ ਟਾਈਮ ਤੇ ਹੀ ਹੋਈ ਸੀਗੀ। ਤੇ ਉਹ ਕਿਵੇਂ ਦਾ ਬਾਦਸ਼ਾਹ ਸੀਗਾ ਉਹ ਆਪਾਂ ਸਾਰਿਆਂ ਨੂੰ ਪਤਾ, ਜੋ ਆਪਾਂ ਸੁਣਦੇ ਹਾਂ। ਤੇ ਉਸਨੇ ਕੀ ਕੀਤਾ, ਕੀਰਤਨ ਕਰਨ ਤੇ ਮਨਾਹੀ ਲਾਤੀ ਸੀਗੀ, ਮੰਦਿਰ ਤੇ ਗੁਰਦੁਆਰੇ ਜਾਣ ਤੇ ਮਨਾਹੀ ਲਾਤੀ ਸੀਗੀ। ਇਸੇ ਜ਼ੁਲਮ ਨੂੰ ਰੋਕਣ ਵਾਸਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹੀਦੀ ਦਿੱਤੀ ਸੀਗੀ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਦਿੱਲੀ ਵਿੱਚ aurangzeb ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀਗਾ। ਗੁਰੂ ਸਾਹਿਬ ਦੀ ਸ਼ਹੀਦੀ ਨੇ ਸਿੱਖਾਂ ਦੇ ਮਨਾਂ ਵਿੱਚ ਗੁੱਸੇ ਤੇ ਜੋਸ਼ ਦੀ ਅੱਗ ਬਾਲ ਦਿੱਤੀ ਸੀਗੀ। ਤੇ ਗੁੱਸਾ ਤੇ ਜੋਸ਼ ਸਿਰਫ ਸਿੱਖਾਂ ਦੇ ਮਨਾਂ ਵਿੱਚ ਨਹੀਂ ਸੀਗਾ, ਗੁੱਸਾ ਤੇ ਜੋਸ਼ ਹਿੰਦੂ ਪਰਿਵਾਰਾਂ ਦੇ ਮਨਾਂ 'ਚ ਵੀ ਸੀਗਾ ਤੇ ਮੁਸਲਮ ਪਰਿਵਾਰਾਂ ਦੇ ਮਨਾਂ 'ਚ ਵੀ ਸੀਗਾ, ਕਿਉਂਕਿ ਸਿੱਖ ਤੇ ਮੁਸਲਮ ਪਰਿਵਾਰ ਆਪਸ 'ਚ ਮਿਲ ਕੇ ਤਾਂ ਰਹਿੰਦੇ ਸੀਗੇ, ਪਰ ਇੱਕ ਬਾਦਸ਼ਾਹ ਦੇ ਹੁਕਮ ਕਰਕੇ ਉਹਨਾਂ ਨੂੰ ਆਪਸ 'ਚ ਵੰਡਿਆ ਜਾ ਰਿਹਾ ਸੀਗਾ। ਤੇ ਉਸ ਟਾਈਮ ਸਿੱਖਾਂ ਨੇ ਮਰਨ ਤੇ ਮਾਰਨ ਦੀ ਪੱਕੀ ਧਾਰ ਲਈ ਸੀਗੀ ਵੀ ਜਾਂ ਮਰਾਂਗੇ ਜਾਂ ਮਾਰਾਂਗੇ। ਤੇ ਉਸ ਤੋਂ ਬਾਅਦ ਕੀ ਹੋਇਆ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਕਮਾਨ ਆਈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸੋਚ ਲਿਆ ਸੀਗਾ ਵੀ ਹੁਣ ਤਾਂ ਤਲਵਾਰ ਚੱਕਣੀ ਪਊਗੀ, ਕਿਉਂਕਿ ਤਲਵਾਰ ਚੱਕੇ ਬਿਨਾਂ ਨਿਭਾਅ ਔਖਾ ਹੈ। ਸੋ ਮਹਾਰਾਜ ਨੇ ਧੱਕੇਸ਼ਾਹੀ ਨਾਲ ਟੱਕਰ ਲੈਣ ਵਾਸਤੇ ਬੜੇ ਖੁੱਲ੍ਹੇ ਪੈਮਾਨੇ ਉੱਤੇ ਫੌਜਾਂ ਤਿਆਰ ਕਰਨੀਆਂ ਆਰੰਭ ਕਰ ਦਿੱਤੀਆਂ, ਜਿਨ੍ਹਾਂ ਨੂੰ ਖੰਡੇ ਦੀ ਧਾਰ ਤੇ ਤਿਆਰ ਹੋਣਾ ਪਿਆ। ਤੇ ਗੁਰੂ ਸਾਹਿਬ ਨੂੰ ਇਹ ਤਾਂ ਪਤਾ ਸੀ ਵੀ ਸਿੱਖ ਫੌਜਾਂ ਇਸ ਟਾਈਮ ਪੱਕੀਆਂ, ਪਰ ਗੁਰੂ ਸਾਹਿਬ ਨੇ ਉਸ ਟਾਈਮ ਸਿੱਖ ਫੌਜਾਂ ਦਾ, ਸਿੱਖ ਖਾਲਸਾ ਦਾ, ਖਾਲਸਾ ਪੰਥ ਦਾ ਇੱਕ ਇਮਤਿਹਾਨ ਵੀ ਲਿਆ ਸੀਗਾ, ਕਿਉਂਕਿ ਗੁਰੂ ਸਾਹਿਬ ਨੇ ਉਸ ਟਾਈਮ ਸਿੱਖਾਂ ਤੋਂ ਸੀਸ ਮੰਗੇ ਸੀਗੇ, ਸਿਰ ਮੰਗੇ ਸੀਗੇ। ਤਾਂ ਜਿਨ੍ਹਾਂ ਪੰਜ ਪਿਆਰਿਆਂ ਨੂੰ ਆਪਾਂ ਜਾਣਦੇ ਹਾਂ, ਇੱਥੋਂ ਹੀ ਗੁਰੂ ਸਾਹਿਬ ਨੇ ਉਹਨਾਂ ਨੂੰ panj peare ਬਣਾਇਆ ਸੀਗਾ। ਹੋਇਆ ਕੀ ਸੀਗਾ ਵੀ ਭਰੇ ਦੀਵਾਨ ਅੰਦਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿਰ ਮੰਗੇ ਤੇ ਸਿੱਖੀ ਇੱਥੇ ਇਮਤਿਹਾਨ ਵਿੱਚ ਪਾਸ ਹੋਈ ਸੀਗੀ, ਕਿਉਂਕਿ ਪੰਜ ਸਿੱਖਾਂ ਨੇ ਸੀਸ ਭੇਂਟ ਕੀਤੇ ਸੀਗੇ। ਇਸ ਤਰ੍ਹਾਂ ਗੁਰੂ ਨਾਨਕ ਦੇ ਚਲਾਏ ਹੋਏ ਪੰਥ ਨੂੰ ਦਸਵੇਂ ਪਾਤਸ਼ਾਹ ਨੇ ਪੂਰਨਤਾ ਬਖਸ਼ੀ ਸੀਗੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀਗਾ ਤੇ ਉਹਨਾਂ ਪੰਜ ਪਿਆਰਿਆਂ ਤੋਂ ਆਪ ਅੰਮ੍ਰਿਤ ਛਕਿਆ ਸੀਗਾ ਤੇ ਇੱਥੋਂ ਖਾਲਸਾ ਪੰਥ ਦੀ ਸ਼ੁਰੂਆਤ ਹੋਈ ਸੀਗੀ। ਜਿਸ ਦਿਨ ਖਾਲਸਾ ਪੰਥ ਦੀ ਸਥਾਪਨਾ ਹੋਈ ਸੀਗੀ ਉਹ ਦਿਨ ਸੀ vsakhi ਦਾ ਸਤਾਰਾਂ ਸੌ ਛਪੰਜਾ ਈਸਵੀ ਨੂੰ, ਤੇ ਹਜ਼ਾਰਾਂ ਹੀ ਸਿੱਖਾਂ ਨੇ ਅੰਮ੍ਰਿਤ ਛਕਿਆ ਤੇ ਅੰਮ੍ਰਿਤਧਾਰੀ ਬਣੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਕਿ ਮੇਰਾ ਰੂਪ ਬਹਾਦਰ ਸਿੰਘੋ, ਹੁਣ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਬਣੇ ਹਾਂ ਤਾਂ ਵਾਹਿਗੁਰੂ ਜੀ ਦੀ ਫਤਿਹ ਵੀ ਜ਼ਰੂਰ ਹੋਵੇਗੀ। ਖਾਲਸਾ ਜੀ, ਤੁਸੀਂ ਅੱਜ ਤੋਂ ਅਕਾਲ ਪੁਰਖ ਦੇ ਪੁੱਤਰ ਹੋ, ਵਾਹਿਗੁਰੂ ਦਾ ਰੂਪ ਚੁਰਾਸੀ ਤੋਂ ਉੱਚੇ।
ਜੰਮਣ ਮਰਨ ਤੋਂ ਰਹਿਤ ਤੇ ਸਾਰੀ ਧਰਤੀ ਦੇ ਬਾਦਸ਼ਾਹ ਹੋ। ਤੁਹਾਡਾ ਜਨਮ ਖੰਡੇ ਦੀ ਧਾਰ ਵਿੱਚੋਂ ਹੋਇਆ ਹੈ, ਜੋ ਸ਼ਸਤਰ ਤੁਹਾਡੀ ਖੇਡ ਹੈ, ਲੜਨਾ ਤੁਹਾਡਾ ਕਰਮ ਹੈ ਤੇ ਧਰਮ ਦਾ ਰਾਜ ਕਰਨਾ ਤੁਹਾਡਾ ਹੱਕ ਹੈ। ਇਨਸਾਨ ਇਨਸਾਨ ਬਰਾਬਰ ਹੈ, ਜਾਤ ਪਾਤ ਭਰਮ ਹੈ ਤੇ ਊਚ ਨੀਚ ਭੁਲੇਖਾ ਹੈ, ਦੁਨੀਆ ਚੌਰਾਸੀ ਦਾ ਗੇੜ ਹੈ ਤੇ ਖਾਲਸਾ ਸਭ ਤੋਂ ਉੱਚਾ ਹੈ। ਤੁਸੀਂ ਵਾਹਿਗੁਰੂ ਦੇ ਚੁਣੇ ਹੋਏ ਸੰਤ ਸਿਪਾਹੀ ਹੋ। ਇਹ ਗੱਲਾਂ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤਾਂ ਨੂੰ ਬੋਲੀਆਂ ਤਾਂ ਸੰਗਤਾਂ ਵਿੱਚ ਬਹੁਤ ਜ਼ਿਆਦਾ ਜੋਸ਼ ਆ ਗਿਆ। ਸੰਗਤਾਂ ਨੇ ਆਪਣੀਆਂ ਤਲਵਾਰਾਂ ਵੀ ਲਿਸ਼ਕਾਈਆਂ ਉਸ ਟਾਈਮ ਤੇ। ਤਾਂ ਉਸ ਟਾਈਮ ਸੰਗਤ ਨੇ ਇੱਕ ਚੀਜ਼ ਬੋਲੀ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਦਾ ਜ਼ਿਆਦਾਤਰ ਹਿੱਸਾ ਯੁੱਧਾਂ 'ਚ ਜਾਂ ਲੜਾਈਆਂ 'ਚ ਹੀ ਬੀਤਿਆ, ਕਿਉਂਕਿ ਬਹੁਤ ਜ਼ਿਆਦਾ ਉਸ ਟਾਈਮ ਲੜਾਈਆਂ ਹੋਈਆਂ, ਚਾਹੇ ਮੁਗਲਾਂ ਨਾਲ ਹੋਣ ਚਾਹੇ ਪਹਾੜੀ ਰਾਜਿਆਂ ਨਾਲ ਹੋਣ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਜ਼ਿੰਦਗੀ ਦਾ ਜੋ ਲੜਾਈਆਂ 'ਚ ਹਿੱਸਾ ਗੁਜ਼ਾਰਿਆ, ਉਹਨਾਂ ਵਿੱਚ ਭੰਗਾਣੀ ਦੇ ਮੈਦਾਨ ਤੋਂ ਲੈ ਕੇ ਜੋ ਲੜਾਈ ਹੋਈ ਸੀਗੀ, ਭੰਗਾਣੀ ਦਾ ਯੁੱਧ ਹੋਇਆ ਸੀਗਾ ਸਤਾਰਾਂ ਸੌ ਤਰਤਾਲੀ ਵਿੱਚ, ਉੱਥੋਂ ਲੈ ਕੇ ਜੋ ਅਖੀਰਲੀ ਲੜਾਈ ਸੀਗੀ ਮੁਕਤਸਰ ਦੀ ਪਵਿੱਤਰ ਧਰਤੀ ਤੇ ਹੋਈ ਸੀਗੀ, ਜੋ ਸਤਾਰਾਂ ਸੌ ਬਾਹਠ ਈਸਵੀ ਨੂੰ ਹੋਈ ਸੀ, ਉੱਥੇ ਤੱਕ ਤੁਸੀਂ ਆਪ ਹਿਸਾਬ ਲਾਓ ਵੀ ਜੇ ਇੰਨੇ ਸਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੰਗਾਂ ਲੜੀਆਂ, ਯੁੱਧ ਲੜੇ, ਤਾਂ ਜ਼ਿੰਦਗੀ ਦਾ ਕਿੰਨਾ ਹਿੱਸਾ ਉਹਨਾਂ ਦਾ ਲੜਾਈਆਂ 'ਚ ਹੀ ਬੀਤਿਆ। ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਜੋ ਚਮਕੌਰ ਦਾ ਯੁੱਧ ਹੋਇਆ ਸੀ, ਚਮਕੌਰ ਦੀ ਜੋ ਲੜਾਈ ਹੋਈ ਸੀਗੀ, ਆਪਾਂ ਨੂੰ ਪਤਾ ਹੈ ਵੀ ਉਸ ਟਾਈਮ ਚਾਲੀ ਸਿੰਘਾਂ ਦੇ ਨਾਲ ਦਸ ਲੱਖ ਦੀ ਫੌਜ ਦੀ ਲੜਾਈ ਹੋਈ ਸੀ ਤੇ ਜਿੱਤ ਕਿਹਦੀ ਹੋਈ ਸੀਗੀ। ਲਿਖਿਆ ਹੋਇਆ ਵੀ ਨਵੇਂ ਉੱਠ ਰਹੇ ਸਿੱਖ ਪੰਥ ਉੱਤੇ ਚਮਕੌਰ ਦਾ ਯੁੱਧ ਇੱਕ ਭਾਰੀ ਸੱਟ ਸੀਗੀ। ਇਸੇ ਦਿਨ ਸਿੱਖੀ ਨੇ ਸਦਾ ਵਾਸਤੇ ਜਾਂ ਤਾਂ ਮਿਟਣਾ ਸੀ ਜਾਂ ਉਸ ਟਾਈਮ ਅਮਰ ਹੋਣਾ ਸੀਗਾ।